ਬੇਨਤੀ ਸਾਡੀ ਇਹ ਜੇ ਵੀ ਇੰਨੀ ਕੁ ਸਾਡੀ ਰੱਖ ਲਿਓ ਵੀ ਜੇ ਤੁਹਾਨੂੰ ਪੈਸੇ ਦੇ ਚੱਲੇ ਆ ਤੇ ਇਹਨੂੰ ਸ਼ੁਰੂ ਕਰਾ ਲਓ।
ਹਰ ਇੱਕ ਚੀਜ਼ ਇਹਨਾਂ ਨੇ ਬਹੁਤ ਮਤਲਬ ਸੇਵਾ ਕੀਤੀ, ਪਾਣੀ ਦੇ ਵਿੱਚ ਪਰਵਾਹ ਨਹੀਂ ਕੀਤੀ ਟਰੈਕਟਰ ਦੇ ਉੱਤੇ। ਅੱਜ ਕੱਲ੍ਹ ਨਹੀਂ ਤੇ ਦਸ ਟਾਈਮ ਕੋਈ ਦਸ ਮਿੰਟ ਕਿਸੇ ਕੋਲ ਟਾਈਮ ਨਹੀਂ ਹੁੰਦਾ। ਇਹਨਾਂ ਨੇ ਸਾਡੇ ਨਾਲ ਦੋ ਮਹੀਨੇ ਹੋ ਗਏ ਆ ਜਦੋਂ ਦੇ ਤੁਰੇ ਇਸ ਕੰਮ ਦੇ ਵਿੱਚ, ਬਹੁਤ ਇਹਨਾਂ ਸੇਵਾ ਕੀਤੀ ਹੈ। ਮਹਾਰਾਜ ਇਹਨਾਂ ਨੂੰ ਸੱਚੇ ਪਾਤਸ਼ਾਹ, ਇਹ ਪਰਿਵਾਰ ਨੂੰ ਵੀ, ਤੁਹਾਨੂੰ ਵੀ ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਅਸੀਂ ਜਿੰਨਾ ਚਿਰ ਸਾਡੇ ਵਿੱਚ ਸਾਹ ਆ, ਅਸੀਂ ਤੁਹਾਨੂੰ ਭੁਲਾ ਨਹੀਂ ਸਕਦੇ ਅਸੀਂ।
ਲੱਥ ਗਿਆ ਲਾਮਾ ਹੁਣ ਤੇਰਾ?
ਇੱਕ ਲਾਮਾ ਰਹਿ ਗਿਆ।
ਕੀ?
ਮਸ਼ੀਨ ਲੈ ਦਿਓ ਸਾਨੂੰ।
ਕਿਹੜੀ ਮਸ਼ੀਨ?
ਕੱਪੜੇ ਧੋਣ ਵਾਲੀ।
ਕੱਪੜੇ ਧੋਣ ਵਾਲੀ ਮਸ਼ੀਨ?
ਹਾਂਜੀ।
ਹਾਂ।
ਉਹ ਇੱਕ ਮਸ਼ੀਨ ਸਾਰੀ ਟੁੱਟ ਗਈ ਹੈ, ਨਵੀਂ ਲੈ ਕੇ ਦੇ ਦਿਓ ਇੱਕ। ਹਾਂਜੀ।
ਅੱਜ ਹੀ ਹੁਣੇ ਲੈ ਗਿਆ ਹੁਣੇ।
ਆਹ ਇੱਕ ਟੁੱਟ ਗਈ ਸਾਰੀ।
ਲਓ, ਮੇਰੀ ਭੈਣ ਨੇ ਇੱਕ ਮਸ਼ੀਨ ਮੰਗੀ ਆ, ਤੈਨੂੰ ਹੁਣੇ ਹੀ ਪੁੱਜਦੀ ਕਰ ਦਿੰਨੇ ਆ ਜੀ ਅੱਧੇ ਘੰਟੇ ਦੇ ਵਿੱਚ ਹੀ ਕੱਪੜੇ ਧੋਣ ਵਾਲੀ। ਦੋਸਤੋ, ਅੱਜ ਅਸੀਂ ਖੜੇ ਆ ਇੱਥੇ ਗੁੱਜਰਪੁਰਾ ਥੇ ਹੀ ਹੈ ਨਾ ਜੀ ਆਪਣਾ, ਜਿੱਥੇ ਜਿੱਥੇ ਅਸੀਂ ਸਟਾਰਟਿੰਗ ਦੇ ਵਿੱਚ ਇੱਕ ਕੈਂਪ ਲਾਇਆ ਸੀਗਾ ਔਰ ਜੱਸੀ ਆ ਸਾਡੇ ਨਾਲ, ਉਦੋਂ ਵੀ ਬੜੀ ਸੇਵਾ ਕਰਦਾ ਰਿਹਾ। ਆਪਣਾ ਸਾਰਾ ਘਰ ਚੋਂਦਾ ਸੀਗਾ, ਇੱਥੇ ਤਰਪਾਲਾਂ ਉੱਤੇ ਪਾਈਆਂ ਹੋਈਆਂ ਸੀਗੀਆਂ। ਤੇ ਇਹਦੇ ਫਾਦਰ ਨੇ ਦੋ ਤਿੰਨ ਵਾਰੀ ਇਹਨਾਂ ਨੂੰ ਹਾਰਟ ਅਟੈਕ, ਤਿੰਨ ਵਾਰੀ ਆਇਆ ਜੀ ਤੁਹਾਨੂੰ।
ਤਿੰਨ ਵਾਰੀ ਆਇਆ।
ਪੈਸੇ ਬਿਮਾਰੀ ਤੇ ਵੀ ਬਹੁਤ ਲੱਗੇ ਨੇ। ਆਟੋ ਚਲਾਉਂਦੇ ਸੀਗੇ ਤੇ ਆਟੋ ਇਹ ਲੱਗਾ ਇਹਨਾਂ ਦਾ ਜਿਹੜਾ ਹੁਣ ਨਹੀਂ ਚਲਾਉਂਦੇ ਵੀ ਬਿਮਾਰ ਰਹਿਣ ਕਰਕੇ। ਆਪ ਇਹ ਪ੍ਰਾਈਵੇਟ ਜੌਬ ਕਰਦਾ, ਮਤਲਬ ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਤਨਖਾਹ ਹੈ ਤੇਰੀ, ਪੰਦਰਾਂ ਹਜ਼ਾਰ ਰੁਪਈਆ ਇਹਦੀ ਤਨਖਾਹ ਹੈ ਜਿੱਥੇ ਜੌਬ ਕਰਦਾ। ਔਰ ਘਰ ਦੇ ਵਿੱਚ ਆਪ ਹੈ, ਵਾਈਫ ਹੈ, ਵਾਈਫ ਦੀ ਵੀ ਦਵਾਈ ਚੱਲਦੀ ਹੈ, ਪਿਤਾ ਜੀ ਦੀ ਵੀ ਦਵਾਈ ਚੱਲਦੀ ਹੈ, ਮਦਰ ਨੇ, ਇੱਕ ਛੋਟਾ ਬੱਚਾ। ਔਰ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਮੇਰੇ ਹਿਸਾਬ ਨਾਲ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ, ਅੱਗੋਂ ਬੱਚੇ ਵੀ ਪੜ੍ਹਾਉਣੇ ਨੇ। ਔਰ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਵੀ ਘਰ ਦੀ ਛੱਤ ਪੈਣ ਵਾਲੀ ਸੀਗੀ ਔਰ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਛੱਤ ਪਾ ਦਿੱਤੀ ਜਾਊਗੀ। ਔਰ ਪਰ ਮੈਨੂੰ ਜਿਹੜੇ ਵੀ ਅ, ਅਜੇ ਸਾਨੂੰ ਪੰਜ ਸੱਤ ਦਿਨ ਹੋਰ ਲੱਗਣੇ ਸੀਗੇ, ਪਰ ਕੱਲ੍ਹ ਮੈਨੂੰ ਭਾਜੀ ਹਰਪ੍ਰੀਤ ਦਾ ਫੋਨ ਆਇਆ, ਆਸਟ੍ਰੇਲੀਆ ਤੋਂ ਆਏ ਨੇ, ਔਰ ਰਾਤ ਇਹਨਾਂ ਮੈਨੂੰ ਕਿਹਾ ਕਿ ਅਸੀਂ ਸੇਵਾ ਕਰਨੀ ਆ ਔਰ ਸਾਡੇ ਕੋਲ ਟਾਈਮ ਵੀ ਬੜਾ ਘੱਟ ਹੈ ਵੀ ਅਸੀਂ ਜਿਹੜਾ ਉਹ ਕਰਕੇ ਤੇ ਕੱਲ੍ਹ ਦਾ ਦੇਣਾ ਸਾਡੇ ਕੋਲ ਵਾਪਸ ਚਲੇ ਜਾਣਾ। ਮੈਂ ਵੀ ਕੱਲ੍ਹ ਦਿੱਲੀ ਸੀਗਾ, ਇਸੇ ਕਰਕੇ ਮੈਂ ਅਰਲੀ ਮਾਰਨਿੰਗ ਚਾਰ ਸਾਢੇ ਚਾਰ ਆ ਗਿਆ ਵਾਂ ਤੇ ਇਹਨਾਂ ਨੂੰ ਨਾਲ ਅੱਜ ਇਸ ਪਿੰਡ ਦੇ ਵਿੱਚ ਲੈ ਕੇ ਆਏ ਆ। ਔਰ ਦੂਜੀ ਚੀਜ਼ ਆ, ਪਹਿਲੀ ਗੱਲ ਤੇ ਤੁਹਾਡਾ ਬਹੁਤ ਧੰਨਵਾਦ ਭਾਜੀ, ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਜਿੰਨੇ ਵੀ ਇਹ ਸੇਵਾ ਭੇਜੀ ਆ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਸੇਵਾ ਜਿਹੜੀ ਹੱਥੀਂ ਦਿੱਤੀ ਜਾਵੇ ਔਰ ਤੁਸੀਂ ਆ ਕੇ ਹਾਲਾਤ ਵੇਖ ਲਵੇ ਬੰਦਾ, ਵੀ ਕੱਲ੍ਹ ਨੂੰ ਇਹ ਨਾ ਲੱਗੇ ਵੀ ਪਤਾ ਨਹੀਂ ਕਿਸੇ ਲੋੜਵੰਦ ਨੂੰ ਦਵਾਏ ਨੇ ਕਿ ਨਹੀਂ ਦਵਾਏ ਪੈਸੇ ਸਾਡੇ, ਜਾਂ ਕਿਸੇ ਨੂੰ ਲੋੜ ਵੀ ਹੈਗੀ ਸੀ ਕਿ ਨਹੀਂ ਹੈਗੀ। ਇਸ ਕਰਕੇ ਜਿਹੜਾ ਉਹ ਨਾਲ ਕਿਸੇ ਨੂੰ ਲੈ ਕੇ ਆਂਦਾ ਜਾਂਦਾ ਵੀ ਭਾਈ ਸਾਹਿਬ ਤੁਸੀਂ ਆਪ ਹੀ ਆ ਕੇ ਵੇਖੋ, ਔਰ ਤੁਸੀਂ ਹਾਲਾਤ ਵੀ ਵੇਖੇ ਨੇ। ਔਰ ਮੈਂ ਇੱਕ ਗੱਲ ਅੱਗੇ ਵੀ ਬਾਰ-ਬਾਰ ਕਹਿਣਾ ਕਿ ਹਾਲਾਤ ਇਕੱਲੇ ਹੜ੍ਹਾਂ ਕਰਕੇ ਨਹੀਂ, ਹਾਲਾਤ ਸਾਰੇ ਪੰਜਾਬ ਦੇ ਐਕਚੁਅਲੀ ਹੈ ਹੀ ਇਸ ਤਰ੍ਹਾਂ ਦੇ ਨੇ। ਬਹੁਤ ਗਰੀਬੀ ਹੈ, ਕਿਸੇ ਕੋਲ ਛੱਤ ਨਹੀਂ ਹੈ, ਕਿਸੇ ਕੋਲ ਬੱਚਿਆਂ ਦੀ ਪੜ੍ਹਾਈ ਨਹੀਂ ਹੈ, ਕਿਸੇ ਕੋਲ ਕਮਾਈ ਨਹੀਂ ਹੈ, ਕਿਸੇ ਕੋਲ ਦਵਾਈ ਨਹੀਂ ਹੈ।
ਇਸ ਤਰੀਕੇ ਤੁਸੀਂ ਜਿਹੜੇ ਲੋਕ ਬਾਹਰੋਂ ਆਉਂਦੇ ਹੋ, ਕਿਸੇ ਦੀ ਬਾਂਹ ਫੜ ਲੈਂਦੇ ਹੋ, ਸਭ ਤੋਂ ਵੱਡਾ ਬੋਝ ਜਿਹੜਾ ਜ਼ਿੰਦਗੀ 'ਚ ਹੁੰਦਾ ਜਿੰਨਾ ਚਿਰ ਘਰ ਦੀ ਛੱਤ ਨਾ ਹੋਵੇ, ਉਹ ਅੱਜ ਤੁਸੀਂ ਇਹਨਾਂ ਦਾ ਲਾਹ ਕੇ ਚੱਲੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਦੂਜੀ ਚੀਜ਼ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵੀ ਇਹ ਮੈਸੇਜ ਇਸ ਤਰ੍ਹਾਂ ਅਸੀਂ ਵੀਡੀਓ ਤੇ ਦਿੰਨੇ ਆ ਤੇ ਅੱਗੋਂ ਤੁਹਾਡੇ ਵਰਗੇ ਲੋਕ ਜੁੜਦੇ ਨੇ। ਜੇ ਚੁੱਪ ਚਪੀਤੇ ਵੀ ਕੀਤਾ ਜਾਵੇ ਤੇ ਨਾ ਕਿਸੇ ਦੇ ਦਿਮਾਗ 'ਚ ਆਉਣਾ, ਨਾ ਕਿਸੇ ਨੇ ਜੁੜਨਾ। ਤੁਸੀਂ ਵੀ ਆਏ ਔਰ ਕੱਲ੍ਹ ਤੁਸੀਂ ਮੈਨੂੰ ਕਿਹਾ ਸੀਗਾ ਕਿ ਅਸੀਂ ਇਹਨਾਂ ਦੀ ਸੇਵਾ ਕਰਨੀ, ਇਸ ਤੋਂ ਪਿੱਛੇ ਵੀ ਤੁਸੀਂ ਪੰਜਾਹ ਹਜ਼ਾਰ ਰੁਪਏ ਦੀ ਕਿਸੇ ਦੀ ਸੇਵਾ ਕਰ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਵੀਡੀਓ 'ਚ ਬੋਲਣ ਦਾ, ਇਹ ਦੱਸਣ ਦਾ ਮਕਸਦ ਹੈ ਕਿ ਇੱਕ ਚੇਨ ਬਣੇ, ਇੱਕ ਦੂਜੇ ਨੂੰ ਮਿਲਾਇਆ ਜਾਵੇ, ਇੱਕ ਦੂਜੇ ਨੂੰ ਦੇਖਣ ਕਿ ਸੇਵਾ ਕਿਸ ਤਰ੍ਹਾਂ ਹੁੰਦੀ ਹੈ, ਇੱਕ ਦੂਜੇ ਨੂੰ ਦੇਖਣ ਕਿ ਲੋੜਾਂ ਕੀ ਨੇ। ਇੱਥੇ ਚੁੱਪ ਚਪੀਤੇ ਵੀ ਆਪਾਂ ਦੇ ਕੇ ਜਾ ਸਕਦੇ, ਉਸ ਤੋਂ ਬਾਅਦ ਕਿਸੇ ਨੇ ਨਾ ਦੇਖਣਾ। ਔਰ ਦੂਜੀ ਚੀਜ਼ ਮੈਂ ਵੀ ਦੱਸਣੀ ਚਾਹੁੰਦਾ, ਬਹੁਤ ਲੋਕਾਂ ਨੂੰ ਵਹਿਮ ਹੈ, ਮੈਨੂੰ ਕੋਈ ਫੇਸਬੁੱਕ YouTube ਤੋਂ ਪੈਸੇ ਨਹੀਂ ਆਉਂਦੇ। ਗੁਰੂ ਮਹਾਰਾਜ ਦੀ ਬੜੀ ਕਿਰਪਾ, ਉਸ ਤਰ੍ਹਾਂ ਹੀ ਰੋਟੀ ਚੰਗੀ ਖਾਂਦਾ ਵਾਂ। ਇੱਕ ਸ਼ੌਂਕ ਹੈ, ਇੱਕ ਪੈਸ਼ਨ ਹੈ ਔਰ ਦੋ ਤਿੰਨ ਮਹੀਨੇ ਤੋਂ ਲੱਗਾ ਵਾਂ। ਹੁਣ ਮੇਰਾ ਵੀ ਮਤਲਬ ਕਿਸੇ ਵੇਲੇ ਬੱਸ ਕਰਨ ਨੂੰ ਦਿਲ ਕਰਦਾ, ਪਰ ਮਨ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਕਿ ਜਦੋਂ ਦੇਣ ਵਾਲਾ ਬੈਠਾ ਤੇ ਲੈਣ ਵਾਲੇ ਨੂੰ ਬਹੁਤ ਲੋੜ ਹੈ, ਤੇ ਮੇਰਾ ਤੇ ਇੱਕ ਟਾਈਮ ਹੀ ਜਾਇਆ ਹੋਣਾ ਨਾ ਉਹਦੇ ਵਿੱਚ ਜਾ ਕੇ, ਔਰ ਉਹ ਜਿਹੜਾ ਟਾਈਮ ਹੈ ਉਹ ਗੁਰੂ ਘਰ ਲਈ ਕੱਢਣਾ ਤੇ ਉਹ ਕਿਸੇ ਗਰੀਬ ਲਈ ਵੀ ਕੱਢ ਲਿਆ ਜਾਵੇ ਤੇ ਮੈਂ ਇਹਨੂੰ ਬਹੁਤ ਵਧੀਆ ਸਮਝਦਾ ਵਾਂ। ਅੱਜ ਤੁਸੀਂ ਪਰਿਵਾਰ ਦੇ ਨਾਲ ਇੱਥੇ ਆਏ ਹੋ, ਤੁਸੀਂ ਜਿਸ ਤਰੀਕੇ, ਔਰ ਮਨ ਦੇ ਵਿੱਚ ਇੱਕ ਬੋਝ ਹਮੇਸ਼ਾ ਹੀ ਰਹਿੰਦਾ ਕਿ ਕਾਸ਼ ਜਿਸ ਤਰ੍ਹਾਂ ਸਾਡੇ ਬੱਚੇ ਰਹਿੰਦੇ ਨੇ, ਜਿਸ ਤਰ੍ਹਾਂ ਤੁਹਾਡੇ ਬੱਚੇ ਰਹਿੰਦੇ ਨੇ, ਇਸ ਤਰੀਕੇ ਪੰਜਾਬ ਦੇ, ਇਸ ਦੇਸ਼ ਦੇ ਹਰ ਬੱਚੇ ਨੂੰ ਉਹ ਫੈਸਿਲਿਟੀ ਮਿਲਣੀ ਚਾਹੀਦੀ ਹੈ, ਹਰ ਬੱਚੇ ਨੂੰ ਉਹ ਸਹੂਲਤ ਮਿਲਣੀ ਚਾਹੀਦੀ ਹੈ, ਪਰ ਪੋਸੀਬਲ ਨਹੀਂ ਹੈ। ਬਹੁਤ ਬੁਰੇ ਹਾਲਾਤ ਨੇ, ਮਤਲਬ ਜਿੱਥੇ ਵੀ ਤੁਸੀਂ ਜਾਓ ਬਹੁਤ ਗਰੀਬੀ ਹੈ, ਲੋਕਾਂ ਕੋਲ ਰੋਜੀ, ਖਾਸ ਕਰਕੇ ਪੰਜਾਬ 'ਚ ਕੰਮ ਵੀ ਬਹੁਤ ਘੱਟ ਹੈ, ਨਾ ਕੋਈ ਇੰਡਸਟਰੀ ਹੈ, ਕੁਝ ਵੀ ਨਹੀਂ ਹੈਗਾ। ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਜੂਝਣਾ ਪੈਂਦਾ ਵਾ। ਜਿੰਨੀ ਕੁ ਬਾਂਹ ਫੜੀ ਜਾ ਸਕਦੀ ਹੈ, ਜਿੰਨੀ ਕੁ ਹੈਲਪ ਹੋ ਸਕਦੀ ਹੈ, ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇੱਕ ਦੂਜੇ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਫਿਰ ਕਹਿੰਦਾ ਵੀ ਬਾਰ-ਬਾਰ ਮੈਂ ਇੱਕ ਗੱਲ ਕਹਿੰਦਾ, ਅਸੀਂ ਡਾਕੀਏ ਹਾਂ, ਅਸੀਂ ਜਰੀਆਂ ਵਾਂ, ਦੇਣ ਵਾਲਾ ਕੋਈ ਹੈ, ਲੈਣ ਵਾਲਾ ਕੋਈ। ਅਸੀਂ ਤੇ ਇੱਕ ਸੁਨੇਹਾ ਦਿੱਤਾ, ਤੁਸੀਂ ਸਾਡੇ ਰਾਹੀਂ ਸੁਨੇਹਾ ਪਹੁੰਚਾਇਆ ਤੇ ਅਸੀਂ ਇੱਥੇ ਆ ਗਏ ਹਾਂ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੁਹਾਡੇ ਤੁਹਾਡੀ ਨੇਕ ਕਮਾਈ ਸਦਕਾ, ਤੁਹਾਡੇ ਦਿੱਤੇ ਸਾਥ ਸਦਕਾ, ਅਸੀਂ ਇਹਨੂੰ ਦਾਨ ਤੇ ਕਦੀ ਵੀ ਨਹੀਂ ਕਹਿੰਦੇ, ਇੱਕ ਦੂਜੇ ਦਾ ਸਾਥ ਹੈ। ਤੁਹਾਡੇ ਜਿਹੜਾ ਸਾਥ ਹੈ ਉਹਦੇ ਸਦਕਾ ਇਹਨਾਂ ਦੀ ਛੱਤ ਪੈ ਜਾਣੀ ਆ, ਇਹਨਾਂ ਦੇ ਸਿਰ ਦੇ ਉੱਤੇ ਜਿਹੜੀ ਛੱਤ ਉਹ ਸਿਕਿਉਰ ਹੋ ਜਾਣੀ ਆ। ਵੀ ਇੱਕ ਟੈਨਸ਼ਨ ਹੀ ਰਹਿੰਦੀ ਸੀ, ਬਹੁਤ ਘਰ ਡਿੱਗੇ ਵੀ ਨੇ, ਵੀ ਥੱਲੇ ਵੀ ਲੋਕੀ ਆਏ ਨੇ। ਤੁਸੀਂ ਬਾਰਿਸ਼ਾਂ ਦੇ ਵਿੱਚ ਹਾਲਾਤ ਇਹੋ ਜਿਹੇ ਬਣੇ ਰਹੇ ਨੇ, ਬਹੁਤ ਵੱਡਾ ਬੋਝ ਜਿਹੜਾ ਹੁੰਦਾ ਦਿਮਾਗ ਤੋਂ ਤੁਸੀਂ ਇਸ ਪਰਿਵਾਰ ਦਾ ਲਾਹ ਕੇ ਚੱਲੇ ਹੋ। ਔਰ ਉਸ ਬੱਚੇ ਨੇ ਵੀ ਸਾਡੇ ਨਾਲ ਨਿਰੰਤਰ, ਘਰ ਦੇ ਵਿੱਚ ਰੋਟੀ ਹੈਗੀ ਜਾਂ ਨਹੀਂ ਹੈਗੀ, ਘਰ ਚੋਂਦਾ, ਮਤਲਬ ਜੋ ਵੀ ਹੈ, ਉਹ ਨਿਰੰਤਰ ਸਾਡੇ ਨਾਲ ਸੇਵਾ ਵੀ ਕਰਦਾ ਰਿਹਾ ਹੜ੍ਹਾਂ ਦੇ ਵਿੱਚ। ਸੋ ਸਾਡੇ ਮਨ ਦੇ ਉੱਤੇ ਵੀ ਇੱਕ ਬੋਝ ਸੀਗਾ, ਅੱਜ ਤੁਸੀਂ ਉਹ ਬੋਝ ਇਸ ਪਰਿਵਾਰ ਦਾ ਲਾਹਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਜੀ, ਇੱਥੇ ਪੰਜ ਕੁ ਦਿਨ ਪਹਿਲਾਂ ਅਸੀਂ ਆਏ ਸੀਗੇ ਤੇ ਨਾਲ ਪਿੰਡ ਦੇ ਵਿੱਚੋਂ ਹੀ ਕੋਈ ਠੇਕੇਦਾਰ, ਮਿਸਤਰੀ, ਮਤਲਬ ਅੰਦਾਜ਼ਾ ਲਵਾ ਲਿਆ ਜਾਂਦਾ, ਤੇ ਇਸ ਪਰਿਵਾਰ ਦੀ ਅਸੀਂ ਇਹ ਕਿਹਾ ਸੀਗਾ ਵੀ ਤੁਹਾਡੀਆਂ ਕੰਧਾਂ ਠੀਕ ਨੇ, ਤੁਹਾਡਾ ਲੈਂਟਰ ਜਿਹੜਾ ਉਹ ਪਾ ਦਿੱਤਾ ਜਾਊਗਾ। ਔਰ ਲੈਂਟਰ ਦਾ ਖਰਚਾ ਜਿਹੜਾ ਹੈ ਭਾਜੀ ਹਰਪ੍ਰੀਤ, ਉਹ ਸਵਾ ਲੱਖ ਰੁਪਈਆ ਸੀਗਾ।
ਪਰ ਭਾਈ ਸਾਹਿਬ ਨੇ ਕਿਹਾ ਕਿ ਕੰਧਾਂ ਵੀ ਆਪਾਂ ਵੇਖ ਲਈਆਂ, ਤਰੇੜਾਂ ਨੇ ਸਾਡੇ, ਜਾਂ ਬੀਮ ਚੁੱਕੇ ਜਾਣ ਜਾਂ ਵਿੱਚੋਂ ਕੰਧਾਂ ਜਿਹੜੀਆਂ ਉਹ ਠੀਕ ਕਰ ਦਿੱਤੀਆਂ ਜਾਣ। ਉਹਦਾ ਖਰਚਾ ਜਿਹੜਾ ਮਤਲਬ ਇੱਕ ਲੱਖ ਪੰਜਾਹ ਹਜ਼ਾਰ ਰੁਪਈਏ ਦੇ ਕਰੀਬ ਬਣਦਾ ਸੀਗਾ। ਅੱਜ ਤੁਸੀਂ ਇਹਨਾਂ ਨੂੰ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜਿਹੜਾ ਦੇ ਗਏ, ਉਹਦੇ ਨਾਲ ਇਹਨਾਂ ਦੇ ਫਰਸ਼ ਵੀ ਪੈ ਜਾਣਗੇ ਜਾਂ ਹੋਰ ਜਿਹੜੀ ਕੋਈ ਰਿਪੇਅਰ ਹੋਣ ਵਾਲੀ ਹੈ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਕਹਿੰਦਾ ਬਾਰ-ਬਾਰ ਤੁਹਾਡਾ ਧੰਨਵਾਦ ਹੈ। ਔਰ ਇਹ ਉਹ ਸ਼ਖਸ ਨੇ ਦੋਵੇਂ ਪਿਓ ਪੁੱਤ, ਸਾਰਾ ਪਿੰਡ ਹੀ ਲੱਗਾ ਰਿਹਾ ਵੈਸੇ ਤੇ ਵੀ ਠੀਕ ਹੈਗੇ ਸੀ ਜਾਂ ਨਹੀਂ ਹੈਗੇ ਸੀ, ਗੁਰਦੁਆਰੇ ਦੇ ਵਿੱਚ ਪੂਰੀ ਸਾਡੇ ਨਾਲ ਸੇਵਾ ਨਿਭਾਉਂਦੇ ਰਹੇ ਨੇ, ਲੰਗਰ ਦੇ ਵਿੱਚ, ਲੰਗਰ ਵਰਤਾਉਣ ਦੇ ਵਿੱਚ। ਸੋ ਮਨ ਦੇ ਵਿੱਚ ਇਹ ਲੱਗਾ ਸੀਗਾ ਵੀ ਯਾਰ ਜਿਹੜੇ ਬੰਦੇ ਨਾਲ ਵੀ ਲੱਗੇ ਰਹੇ ਨੇ ਉਹਨਾਂ ਦਾ ਸੋਚਿਆ ਵੀ ਜ਼ਰੂਰ ਜਾਵੇ, ਜੇ ਉਹਨਾਂ ਦੀਆਂ ਲੋੜਾਂ ਨੇ ਤੇ ਉਹਨਾਂ ਨੂੰ ਪੂਰੀਆਂ ਤੇ ਸਾਰੀਆਂ ਤੇ ਨਹੀਂ ਨਾ ਕਰ ਸਕਦੇ, ਹਾਂ ਬੇਸਿਕ ਜਿਹੜੀਆਂ ਨੀਡਸ ਨੇ ਉਹਨਾਂ ਨੂੰ ਪੂਰਾ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇ। ਮੈਂ ਤੇ ਅੱਗੋਂ ਵੀ ਉਹਨੂੰ ਕਿਹਾ ਵੀ ਤੇਰਾ ਜੇ ਬੱਚਾ ਪੜ੍ਹਨਾ ਚਾਹਵੇ ਕਿਤੇ ਤੇ ਕੋਈ ਗੱਲ ਨਹੀਂ, ਤੂੰ ਸਾਡੇ ਜ਼ਿੰਮੇ ਲਾ ਦੇਵੀਂ, ਅਸੀਂ ਤੇਰੇ ਬੱਚੇ ਦੀ ਪੜ੍ਹਾਈ ਵੀ ਕਰਾਉਣ ਨੂੰ ਤਿਆਰ ਹਾਂ, ਚੰਗੇ ਥਾਂ ਤੇ ਉਹਨੂੰ ਪੜ੍ਹਾ ਵੀ ਲੈ ਯਾਰ। ਪੰਜਾਬ ਦਾ ਭਵਿੱਖ ਤੇ ਪੰਜਾਬ ਦੀ ਜਿਹੜੀ ਜਵਾਨੀ ਹੈ, ਪੰਜਾਬ ਦਾ ਬਚਪਨ ਹੈ, ਉਹ ਪੰਜਾਬ 'ਚ ਰੱਖਿਆ ਜਾਵੇ, ਪੰਜਾਬ ਨੂੰ ਬਚਾਇਆ ਜਾਵੇ। ਸੋ ਤੁਹਾਡਾ ਫਿਰ ਤੁਹਾਡੇ ਪਰਿਵਾਰ ਦਾ, ਤੁਹਾਡੇ ਬੱਚੇ ਵੀ ਆਏ ਨੇ, ਭੈਣ ਜੀ ਹੁਣੀ ਵੀ ਇੱਥੇ ਆਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਹੈ। ਤੁਸੀਂ ਟਾਈਮ ਕੱਢ ਕੇ ਆਏ ਹੋ, ਦਿਮਾਗ ਦੇ ਉੱਤੇ ਇੱਕ ਬੋਝ ਲੈ ਕੇ ਆਏ ਹੋ ਕਿ ਮੈਂ ਸੇਵਾ ਕਰਨੀ ਹੈ ਜਾ ਕੇ, ਵੀ ਮੈਂ ਵੀ ਕੁਝ ਨਾ ਕੁਝ ਯੋਗਦਾਨ ਪਾਉਣਾ। ਸੋ ਇੰਨਾ ਐਫਰਟ ਹੀ ਬਹੁਤ ਹੈ, ਇੰਨਾ ਸੋਚਣਾ ਹੀ ਬਹੁਤ ਹੈ। ਔਰ ਜੋ ਵੀ ਤੁਸੀਂ ਲਿਆਏ ਹੋ ਪਰਿਵਾਰ ਨੇ ਅੱਜ ਤੁਹਾਡਾ ਉਹ ਸਿਰ ਮੱਥੇ ਸਵੀਕਾਰ ਕੀਤਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਤੁਹਾਡਾ। ਭਾਜੀ ਹਰਪ੍ਰੀਤ ਨੇ ਇੱਕ ਹੋਰ ਗੱਲ ਬੜੀ ਵਧੀਆ ਦੱਸੀ ਹੈ ਕਿ ਮੈਂ ਇਹ ਜਿਹੜੇ ਅਸੀਂ ਸੇਵਾ ਲੈ ਕੇ ਆਏ ਹਾਂ, ਇਸ ਤੋਂ ਪਹਿਲਾਂ ਵੀ ਜਿੱਥੇ ਨਿਭਾ ਕੇ ਆਏ ਹਾਂ, ਬਹੁਤ ਸਾਰੇ ਪਾਕਿਸਤਾਨੀ ਭਰਾ ਨੇ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਆਸਟ੍ਰੇਲੀਆ ਦੇ ਵਿੱਚ। ਔਰ ਜਿਸ ਦਿਨ ਇਹ ਸੇਵਾ ਸ਼ੁਰੂ ਹੋਈ ਸੀ ਜੀ, ਪਹਿਲੇ ਦਿਨ ਮੈਨੂੰ ਯਾਦ ਹੈ ਅਠਾਈ ਅਗਸਤ ਸੀਗਾ ਕਿ ਮਤਲਬ ਡੇ ਵਨ ਤੋਂ ਮੈਂ ਬਾਹਰ ਖਲੋ ਕੇ ਬੋਲਿਆ ਸੀਗਾ ਵੀ ਪਰਲੇ ਪਾਸੇ ਸਾਡੇ ਤੋਂ ਵੀ ਬੱਤਰ ਹਾਲਾਤ ਨੇ, ਮੇਰਾ ਵੱਸ ਚੱਲੇ ਤੇ ਮੈਂ ਉੱਥੇ ਵੀ ਇੱਦਾਂ ਜਾ ਕੇ ਸੇਵਾ ਕਰਾਂ। ਵੀ ਅਸੀਂ ਇੱਕੋ ਹੀ ਪਰਮਾਤਮਾ ਦੇ ਬੱਚੇ ਆ, ਇੱਕੋ ਹੀ ਮਤਲਬ ਇਹ ਵੰਡੀਆਂ ਪੈ ਗਈਆਂ, ਵੱਖਰੀ ਗੱਲ ਹੈ, ਵੱਡੇ ਵਡੇਰੇ ਕੋ ਉੱਧਰੋਂ ਆਏ ਨੇ, ਕੋਈ ਇੱਧਰ ਗਏ ਨੇ, ਆਪਸੀ ਭਾਈਚਾਰਾ ਤੇ ਆਪਸੀ ਇਤਫਾਕ ਜਿਹੜਾ ਲੋਕਾਂ ਦਾ ਇੱਕ ਦੂਜੇ ਦੇ ਨਾਲ ਇਹ ਹੈ।
ਅਸੀਂ ਇਸੇ ਲਈ ਜਾਣਾ ਸੀ ਐਕਚੁਅਲੀ ਉੱਧਰ।
ਸੋ ਇਸ ਚੀਜ਼ ਦੇ ਨਾਲ ਮੈਂ ਤਾਂ ਕਹਿੰਦਾ ਵੀ ਦੁਨੀਆ 'ਚ ਸਾਰੇ ਹੀ ਇੱਕੋ ਜਿਹੇ ਨੇ, ਵੀ ਪਰਮਾਤਮਾ ਨੇ ਜਦੋਂ ਸ੍ਰਿਸ਼ਟੀ ਰਚੀ ਹੈ ਵੀ ਸਾਰੇ ਇੱਕੋ ਜਿਹੇ ਪੈਦਾ ਕੀਤੇ ਨੇ, ਵੰਡੀਆਂ ਤੇ ਧਰਮ ਜਾਤ ਪਾਤ ਤੇ ਊਚ ਨੀਚ ਉਸ ਤੋਂ ਬਾਅਦ ਆ ਗਈ ਹੈ। ਸੋ ਉੱਧਰਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਜਿਹੜੇ ਐਡਾ ਦਰਦ ਇੱਕ ਦੂਜੇ ਦੇ ਦੇਸ਼ਾਂ ਪ੍ਰਤੀ ਵਿਖਾਉਂਦੇ ਨੇ। ਤੁਸੀਂ ਵੀ ਉੱਧਰ ਪੈਸੇ ਭੇਜੇ ਨੇ, ਸੋ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਅਸੀਂ ਤੇ ਚਾਹੁੰਦੇ ਹਾਂ ਵੀ ਇਹ ਦੋਵੇਂ ਦੇਸ਼ ਹੀ ਇਕੱਠੇ ਹੋ ਜਾਣ ਯਾਰ।
ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਜੀ ਜਿਨ੍ਹਾਂ ਨੇ ਸਾਨੂੰ ਇਸ ਪਰਿਵਾਰ ਨਾਲ ਮਿਲਾਇਆ, ਜਿਨ੍ਹਾਂ ਨੂੰ ਲੋੜ ਸੀ। ਇਹਨਾਂ ਨੇ ਇੰਨੀ ਸੇਵਾ ਕੀਤੀ ਤੇ ਸਾਨੂੰ ਇਹ ਹੁਣ ਵਿਸ਼ਵਾਸ ਹੈ ਕਿ ਚੰਗੇ ਪਾਸੇ ਸਾਡੇ ਸੇਵਾ ਜੋ ਵੀ ਮੈਂ ਇਕੱਠਾ ਕਰ ਪਾਇਆ ਆਪਣੇ ਕੰਮ ਤੇ। ਮੈਲਬਨ 'ਚ ਮੈਂ ਬੱਸ ਚਲਾਉਂਦਾ ਤੇ ਮੇਰੇ ਨਾਲ ਦੇ ਜਿੰਨੇ ਮੇਰੇ ਫਰੈਂਡਸ, ਮੇਰੀ ਫੈਮਿਲੀ ਨੇ ਇਕੱਠੇ ਕਰਕੇ ਦਿੱਤੇ ਸੀ, ਉਹ ਇੱਕ ਚੰਗੇ ਪਾਸੇ ਲੱਗੇ। ਤੇ ਮੈਂ ਹੋਰ ਐਨ ਆਰ ਆਈ ਨੂੰ ਵੀ ਕਹਿੰਦਾ, ਪਲੀਜ਼ ਹਜੇ ਸੇਵਾ ਮੁੱਕੀ ਨਹੀਂ, ਤੁਸੀਂ ਜ਼ਰੂਰ ਉੱਥੇ ਜਿੰਨਾ ਹੋ ਸਕੇ ਪੈਸਾ ਇਕੱਠਾ ਕਰੋ ਤੇ ਆਪਣੇ ਪੰਜਾਬ ਨੂੰ ਫੇਰ ਖੁਸ਼ਹਾਲ ਕਰਨ 'ਚ ਪੂਰੀ ਹੈਲਪ ਕਰੋ। ਬਹੁਤ ਲੋੜ ਹੈ ਪੰਜਾਬ ਨੂੰ। ਤੇ ਮੰਨਾ ਭਾਜੀ ਵਰਗੇ ਹੋਰ ਵੀ ਹੈ, ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਤੁਸੀਂ ਆਪਣੀ ਸੇਵਾ ਕੰਟੀਨਿਊ ਕਰੋ।
ਤਾਂ ਕਿ ਅਸੀਂ ਸਾਰੇ ਮਿਲ ਕੇ ਪੰਜਾਬ ਨੂੰ ਫੇਰ ਉਹੀ ਹਰਾ ਭਰਾ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਜਿੰਨਾ ਚਿਰ ਸਾਹ ਜਿੰਦੇ ਆ ਉਹਨਾਂ ਚਿਰ ਇਹ ਮਤਲਬ ਇਹਨਾਂ ਨੂੰ ਯਾਦ ਰੱਖਾਂਗੇ ਵੀ ਇਹਨਾਂ ਨੇ ਸਾਡੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਇਹ ਭਾਜੀ ਜਿੱਦਣ ਆਏ ਸੀਗੇ, ਪਾਣੀ ਬਹੁਤ ਆਇਆ ਸੀਗਾ, ਬੜੇ ਮੰਤਰੀ ਆਏ ਨੇ ਇੱਥੇ, ਬੜੇ ਬੜੇ ਤਗੜੇ ਆਏ ਨੇ, ਪਰ ਕਿਸੇ ਨੇ ਇਹ ਗੱਲ ਨਹੀਂ ਕੀਤੀ ਵੀ ਅਸੀਂ ਅਸੀਂ ਲੰਗਰ ਲਾਉਂਦੇ ਹਾਂ। ਇਹਨਾਂ ਭਾਜੀ ਹੁਣਾਂ ਸਾਡੇ ਪਿੰਡ ਪਹਿਲੇ ਦਿਨ ਤੋਂ ਲੰਗਰ ਲਾਇਆ, ਫਿਰ ਪੰਦਰਾਂ ਦਿਨ ਲੰਗਰ ਚੱਲਿਆ। ਫਿਰ ਇਹ ਨਹੀਂ ਹੈਗਾ ਵੀ ਇਕੱਲੀ ਦਾਲ ਹੀ ਖਵਾ ਛੱਡੀ ਹੈ, ਨਾਲ ਦੋ ਸਬਜ਼ੀਆਂ, ਨਾਲ ਦਾਲ, ਨਾਲ ਖੀਰ, ਨਾਲ ਕਿਤੇ ਪਨੀਰ ਵਾਲੀਆਂ ਭੁਰਜੀਆਂ। ਮਤਲਬ ਇਹ ਨਹੀਂ ਹੈਗਾ ਵੀ ਇੱਥੋਂ ਇੱਥੇ ਹੀ ਛਕਿਆ ਵਾ, ਰਮਦਾਸ ਤੱਕ, ਜੱਟੇ ਪਛੀਏ ਤੱਕ, ਭਿੰਡੀਆਂ ਤੱਕ ਇਹਨਾਂ ਨੇ ਲੰਗਰ ਪੁੱਜਦਾ ਕੀਤਾ। ਫਿਰ ਕਿਸੇ ਨੇ ਵੀਹ ਲੀਟਰ, ਕਿਸੇ ਨੇ ਪੰਜਾਹ ਲੀਟਰ ਡੀਜ਼ਲ ਮੰਗਿਆ, ਉਹ ਵੀ ਇਹਨਾਂ ਨੇ ਪੁੱਜਦਾ ਕੀਤਾ ਉੱਥੇ ਵੀ ਅਸੀਂ ਤੁਹਾਨੂੰ ਦਿਆਂਗੇ। ਡੇਰਿਆਂ ਤੇ ਆਪ ਜਾ ਜਾ ਕੇ ਨਾਲ ਪਜਾਮੇ ਟੰਗ ਟੰਗ ਕੇ ਵਿਚਾਰਿਆਂ ਨੇ ਪਾਣੀ ਦੇ ਵਿੱਚ ਫਿਰ ਫਿਰ ਕੇ ਪਾਣੀ ਦੀਆਂ ਪੇਟੀਆਂ ਆਪ ਹੱਥੀਂ ਚੁੱਕ ਚੁੱਕ ਕੇ ਸਾਰਿਆਂ ਨੂੰ ਨਾਲ ਇਹਨਾਂ ਨੇ ਵੰਡੀਆਂ, ਆਪ ਸੇਵਾ ਕੀਤੀ ਹੈ। ਕੋਠਿਆਂ ਦੇ ਉੱਤੇ ਦੁਨੀਆ ਚੜ੍ਹੀ ਸੀ, ਇਹਨਾਂ ਨੇ ਥੱਲਿਓਂ ਆਵਾਜ਼ਾਂ ਮਾਰ ਮਾਰ ਕੇ ਪੁੱਛਿਆ ਵੀ ਅਸੀਂ ਤੁਹਾਨੂੰ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਜਿਸ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਅਸੀਂ ਤੁਹਾਨੂੰ ਉਹ ਚੀਜ਼ ਅੱਜ ਨਹੀਂ ਸਾਡੇ ਕੋਲ ਹੈਗੀ, ਅਸੀਂ ਸਵੇਰੇ ਤੁਹਾਡੇ ਕੋਲ ਪੁੱਜਦਾ ਕਰਾਂਗੇ। ਸੁੱਕਾ ਦੁੱਧ, ਸੁੱਕੀਆਂ ਰਸਤਾਂ, ਹਰ ਇੱਕ ਚੀਜ਼ ਇਹਨਾਂ ਨੇ ਬਹੁਤ ਮਤਲਬ ਸੇਵਾ ਕੀਤੀ। ਪਾਣੀ ਦੇ ਵਿੱਚ ਪਰਵਾਹ ਨਹੀਂ ਕੀਤੀ ਟਰੈਕਟਰ ਦੇ ਉੱਤੇ। ਅੱਜ ਕੱਲ੍ਹ ਨਹੀਂ ਤੇ ਦਸ ਟਾਈਮ ਕੋਈ ਦਸ ਮਿੰਟ ਕਿਸੇ ਕੋਲ ਟਾਈਮ ਨਹੀਂ ਹੁੰਦਾ। ਇਹਨਾਂ ਨੇ ਸਾਡੇ ਨਾਲ ਦੋ ਮਹੀਨੇ ਹੋ ਗਏ ਆ ਜਦੋਂ ਦੇ ਇਹ ਤੁਰੇ ਇਸ ਕੰਮ ਦੇ ਵਿੱਚ, ਬਹੁਤ ਇਹਨਾਂ ਸੇਵਾ ਕੀਤੀ ਹੈ। ਮਹਾਰਾਜ ਇਹਨਾਂ ਨੂੰ ਸੱਚੇ ਪਾਤਸ਼ਾਹ, ਇਹ ਪਰਿਵਾਰ ਨੂੰ ਵੀ, ਤੁਹਾਨੂੰ ਵੀ ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਅਸੀਂ ਜਿੰਨਾ ਚਿਰ ਸਾਡੇ ਵਿੱਚ ਸਾਹ ਆ ਅਸੀਂ ਤੁਹਾਨੂੰ ਭੁਲਾ ਨਹੀਂ ਸਕਦੇ, ਅਸੀਂ ਯਾਦ ਰੱਖਾਂਗੇ, ਕਿਉਂਕਿ ਇਹ ਮਤਲਬ ਤੁਸੀਂ ਸਾਡੀ ਬਹੁਤ ਮਦਦ ਕੀਤੀ ਹੈ।
ਆਇਆ ਲੈਂਟਰ ਭਾਈ ਜੀ ਤੁਹਾਡਾ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਹਾਂ
ਹਾਂਜੀ, ਆ ਜਾਓ।
ਬਾਬਾ ਜੀ, ਆ ਭਾਈ ਆਏ ਨੇ ਆਸਟ੍ਰੇਲੀਆ, ਥੋੜੀ ਸੇਵਾ ਲੈ ਲਓ ਇਹਨਾਂ ਕੋਲੋਂ। ਉਹ ਕੰਮ ਹਾਂ,
ਹੁਕਮ ਹੋਵੇ। ਤੁਸੀਂ ਰਾਸ਼ਨ ਦਾ ਆਂਦੇ ਹੋ ਕਿ ਬੱਚਿਆਂ ਦੀ ਪੜ੍ਹਾਈ ਦਾ।
ਪੜ੍ਹਾਈ ਕੀ ਮਤਲਬ ਕੀ ਕਰਨਾ ਕੀ, ਬੱਚੇ ਕਿੱਥੇ ਪੜ੍ਹਦੇ ਆ
ਇਹ ਬੱਚੇ ਪੜ੍ਹਦੇ ਜੀ ਕਲਗੀਧਰ ਸਕੂਲ ਦੇ ਵਿੱਚ ਪੜ੍ਹਦੇ ਨੇ ਆਪਣਾ।
ਤੇ ਕਿੰਨੀ ਫੀਸ ਆ?
ਉਹਨਾਂ ਦਾ ਆਪਾਂ ਦਸ ਹਜ਼ਾਰ ਰੁਪਈਆ ਦੇਣਾ, ਬਾਕੀ ਫਿਰ ਚਲੋ ਦੇ ਦਿਓ।
ਮੈਂ ਕਰਾ ਦਿੰਦਾ, ਕਰਾ ਦਿੰਦਾ, ਰਾਸ਼ਨ ਵੀ ਭੇਜ ਦਿੰਦਾ, ਭੇਜ ਦਿੰਦਾ।
ਤੇ ਬੱਚੇ ਹਾਂਜੀ, ਹੋਰ ਕੋਈ ਜਲ ਪਾਣੀ ਹੋ ਜੇ।
ਧੰਨਵਾਦ ਜੀ, ਭੇਜ ਦਿੰਦਾ।